ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਹੀਫਰ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਚੋਂ ਵੀਡੀਓ ਬਣਾ ਰਹੇ ਆ ਬਈ ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ। ਤੇ ਜਿਸ ਪਿੰਡ ਚੋਂ ਵੀਡੀਓ ਬਣਾ ਰਹੇ ਆ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ, ਠੀਕ ਠਾਕ ਬਾਈ, ਤੁਸੀਂ ਸੁਣਾਓ?
ਨਾਮ ਤੇ ਮੋਬਾਈਲ ਨੰਬਰ ਬੋਲ।
ਨਾਂ ਜੰਗ ਸਿੰਘ ਮਾਨ ਤੇ 99151 32003।
ਠੀਕ ਆ। ਤੇ ਜਿਹੜੀ ਇੱਧਰ ਵੱਛੀ ਦੇਖਦੇ ਆ, ਕਿੰਨੀ ਉਮਰ ਹੈ ਇਹਦੀ?
ਇਹਦੀ ਤਕਰੀਬਨ 15 ਕੁ ਮਹੀਨਿਆਂ ਦੀ ਉਮਰ ਆ ਜੀ।
ਠੀਕ ਆ। ਕਿੰਨਾ ਕੁ ਰਿਕਾਰਡ ਆ ਇਹਦੀ ਮਾਂ ਦਾ ਬਾਈ?
ਇਹਦੀ ਮਾਂ ਦਾ ਰਿਕਾਰਡ ਤਾਂ 30 ਲੀਟਰ ਸੀ ਜੀ।
ਓਕੇ, ਕਿਹੜੇ ਸੀਮਨ ਦੀ ਆ, ਪਤਾ ਕੁਛ?
ਵੀ ਸੀਮਨ ਦਾ ਨਹੀਂ ਵੀਰੇ ਪਤਾ ਆਪਾਂ ਨੂੰ।
ਓਕੇ, ਸੀਮਨ ਦੇ ਤਕਰੀਬਨ ਕਾਬਲ ਹੀ ਆ ਨਾ।
ਹਾਂਜੀ।
ਫੁੱਲ ਕੱਦ, ਫੁੱਲ ਬਰੀਡ, ਫੇਸ ਫੂਸ, ਪ੍ਰਿੰਟ ਪ੍ਰਿੰਟ ਬੜਾ ਚੰਗਾ। ਝੋਲੀ ਕਿਵੇਂ, ਚਾਰ ਥਣ?
ਹਾਂ, ਪੂਰੇ ਚਾਰੇ ਥਣ ਆ, ਕੋਈ ਨਾਲ ਉਹ ਨਹੀਂ ਹੈਗੇ ਬੱਸੇ।
ਠੀਕ ਆ, ਹਾਂ, ਝੋਲੀ ਝੋਲੀ ਚੰਗੀ ਆ। ਤੋਰਨੀ ਆ ਮਾੜੀ ਜੀ, ਤੋਰ ਦਈਏ?
ਹਟ ਜਾ ਪੁੱਤ, ਹਟ ਜਾ ਪੁੱਤ।
ਝੋਲੀ ਝੋਲੀ ਬਹੁਤ ਚੰਗੀ ਆ, ਥੋੜਾ ਡਰਦੀ ਆ, ਕੋਈ ਚੱਕਰ ਨਹੀਂ। ਹਾਂ, ਇੱਕ ਨੰਬਰ ਝੋਲੀ ਆ। ਤੋਰ ਕੇ ਦਿਖਾਉਣੀ ਆ?
ਤੋਰ ਕੇ ਤਾਂ ਰਹਿਣ ਦੇ ਮੈਂ ਕਹਿੰਦਾ।
ਠੀਕ ਆ ਬਾਈ।
ਭੱਜੂਗੀ, ਉਹਦੇ ਚੜ ਜਾਂਦੀ ਹੈ, ਸੌਰਦੀ ਆ।
ਕੀ ਮੁੱਲ ਆ ਬਾਈ ਜਾਇਜ਼ ਇਹਦਾ?
ਇਹ ਲੈਣ ਦੇਣ 25,000 ਆ ਯਾਰ ਵੀਰੇ।
ਮਾਨਤਾਨ ਹੋ ਜੂ?
ਮਾਨਤਾਨ ਤਾਂ ਹੋ ਜਾਊਗਾ।
ਠੀਕ ਹੈ ਬਾਈ। ਅੱਗੇ 2 ਨੰਬਰ ਤੇ ਜਰਸੀ ਆ ਗਈ।
ਹਾਂਜੀ।
ਇਹਦੀ ਉਮਰ ਕਿੰਨੀ ਕਾ?
ਇਹਦੀ ਉਮਰ ਬਸ ਸੇਮ ਜਿਹੀ ਹੈ ਜੀ ਇਹਨਾਂ ਦੇ।
ਠੀਕ ਆ ਬਾਈ। ਫੇਸ ਦੀ ਬਿਊਟੀ ਚੰਗੀ ਆ, ਬੋਲੀ ਪੂਰੀ ਚੰਗੀ, ਟੋਆ ਟੂਆ ਬਹੁਤ ਚੰਗਾ, ਕੱਦ ਚੰਗਾ ਬਾਈ, ਬਰੀਡ ਇੱਕ ਨੰਬਰ, ਚਮਕ ਚਮਕ ਚੰਗੀ ਆ, ਕਲਰ ਬੜਾ ਚੰਗਾ ਗਾ।
ਹਾਂਜੀ, ਹਾਂਜੀ, ਹਾਂਜੀ।
ਇਹਦੀ ਮਾਂ ਦਾ ਰਿਕਾਰਡ ਬਾਈ?
ਇਹਦੀ ਮਾਂ ਦਾ ਰਿਕਾਰਡ ਸੀ 18 ਲੀਟਰ ਦੁੱਧ ਦਿੱਤੇ ਵੀਰੇ।
ਓਕੇ ਬਾਈ।
ਹੁਣ ਇਹਦਾ ਦੇਖੋ ਕਹਾਂ ਕਿਵੇਂ ਬਣਦਾ।
ਠੀਕ ਆ ਬਾਈ, ਇਹਦਾ ਮੁੱਲ ਜਾਇਜ਼ ਆ?
ਇਹ ਜਾਇਜ਼ ਆ ਮੁੱਲ 22,000 ਰੁਪਏ ਲੈ ਲਾਂਗੇ ਵੀਰੇ।
ਠੀਕ ਆ, ਮਾਨਤਾਨ ਹੋ ਜੂ?
ਮਾਨਤਾਨ ਹੋ ਜੂ ਵੀਰੇ।
ਠੀਕ ਆ ਬਾਈ। ਤੇ ਜੋੜਾ ਇਕੱਠਾ ਖਰੀਦੇ ਕੋਈ ਭਰਾ, ਵਧੀਆ ਮਾਨਤਾਨ?
ਫਿਰ ਵਧੀਆ ਮਾਨਤਾਨ ਕਰ ਦਿਆਂਗੇ ਵੀਰੇ।
ਠੀਕ ਆ ਬਾਈ, ਜੋੜਾ ਇਕੱਠਾ ਖਰੀਦੋਗੇ ਬਾਈ ਕਹਿੰਦਾ ਕੋਈ ਚੱਕਰ ਨਹੀਂ, ਵਧੀਆ ਮਾਨਤਾਨ ਕਰ ਦਿਆਂਗੇ। ਵੱਛੀਆਂ ਬਾਈ ਦੋਨੇ ਚੰਗੀਆਂ ਪਲੀਆਂ ਵੀਆਂ, ਕੱਦ ਕਾਠ ਵਾਲੀਆਂ, ਸੀਮਨ ਦੇ ਤਕਰੀਬਨ ਦੋਨੇ ਕਾਬਲ ਆ।
ਕਾਬਲ ਆ, ਕਾਬਲ ਜੀ, ਉਹ ਚੜ੍ਹਦੀ ਆ ਜੀ, ਤਾਂ ਤਾਂ ਖੋਲਦੇ ਨਹੀਂ ਹੈਗੇ ਉਹਨੂੰ।
ਸਹੀ ਆ ਬਾਈ। ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।